ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦੱਸਣ ਲੱਗੇ ਤੁਹਾਨੂੰ ਵੀ ਨੈਕ ਦੀ ਕਟਿੰਗ, ਠੀਕ ਹੈ ਜੀ। ਇਹਦੇ ਵਾਸਤੇ ਆਪਾਂ ਬੁਕਰਮ ਲਈ ਹੈ 16 ਇੰਚ। ਆਪਾਂ ਗਲੇ ਦੀ ਚੌੜਾਈ 2.5 ਇੰਚ ਰੱਖਣੀ ਹੈ, ਠੀਕ ਹੈ ਜੀ, 5 ਇੰਚ। ਤੇ ਇਹਦੇ ਵਿੱਚ ਆਪਾਂ 1 ਇੰਚ ਦੀ ਪੱਟੀ ਲਾਉਣੀ ਹੈ ਆਪਾਂ ਸਲਵਾਰ ਨਾਲ ਦੀ, ਠੀਕ ਹੈ, ਵਿੱਚ ਡਿਜ਼ਾਈਨ ਪਾ ਕੇ, ਲੈਸ ਲਾ ਕੇ। ਇਸ ਲਈ ਆਪਾਂ ਉਸ ਨੂੰ ਮਾਈਨਸ ਕਰਕੇ ਤੇ ਆਪਣੇ ਕੋਲ 3.5 ਇੰਚ ਦਾ ਗਲਾ ਹੋ ਜਾਊਗਾ ਤੇ 3.5 ਇੰਚ ਤੇ ਕਟਿੰਗ ਕਰਨੀ ਹੈ, ਠੀਕ ਹੈ ਜੀ। ਇੱਥੋਂ ਵੀ ਆਪਾਂ 3.5 ਇੰਚ ਤੇ ਮਾਰਕਿੰਗ ਕਰ ਲਾਂਗੇ। ਇੱਥੋਂ ਨੈਕ ਹੈਗਾ ਆਪਣੇ ਕੋਲੇ ਤਿਆਰ 6.5, ਆਪਾਂ 7 ਇੰਚ ਤੇ ਮਾਰਕਿੰਗ ਕਰਾਂਗੇ, ਅੱਧਾ ਇੰਚ ਵੱਧ ਰੱਖ ਕੇ। ਇੱਥੋਂ ਆਪਾਂ 8.5 ਤੱਕ ਨਿਸ਼ਾਨ ਲਾ ਲਾਂਗੇ, ਠੀਕ ਹੈ। ਜਿੰਨੀ ਆਪਾਂ ਫੱਟੀ ਤਿਆਰ ਕਰੀ ਸੀ, ਠੀਕ ਹੈ, 1 ਇੰਚ ਦਾ ਆਪਾਂ ਇੱਥੋਂ ਨਿਸ਼ਾਨ ਲਾਇਆ ਸੀ, ਉਹੀ ਆਪਾਂ 1 ਇੰਚ ਨਿਸ਼ਾਨ ਇੱਥੋਂ ਲਾਉਣਾ, ਠੀਕ ਹੈ। ਫਿਰ ਆਪਾਂ ਇਸ ਨਿਸ਼ਾਨ ਨੂੰ ਤੇ ਇਸ ਨੂੰ ਆਪਸ ਦੇ ਵਿੱਚ ਮਿਲਾ ਦੇਣਾ। ਇਸ ਤਰੀਕੇ ਨਾਲ ਆਪਾਂ ਮਾਰਕਿੰਗ ਕਰ ਲੈਣੀ ਹੈ। ਤੇ ਹੁਣ ਆਪਾਂ 1-1 ਇੰਚ ਤੱਕ ਜਾਂ ਪੌਣਾ ਇੰਚ ਤੱਕ ਆਪਾਂ ਬਾਹਰਲੀ ਸਾਈਡ ਛੱਡਣਾ, ਜਿਹੜਾ ਆਪਾਂ ਫੋਲਡਿੰਗ ਵਾਸਤੇ ਰੱਖਣਾ, ਠੀਕ ਹੈ। ਇੰਨੀ ਬੁਕਰਮ ਕਟਿੰਗ ਕਰਕੇ ਆਪਾਂ ਬਾਹਰ ਸਾਈਡ ਤੋਂ ਕਟਿੰਗ ਕਰ ਦੇਣਾ ਪਹਿਲਾਂ। ਆਪਣੇ ਕੋਲੇ ਇਸ ਤਰੀਕੇ ਨਾਲ ਗਲੇ ਦੀ ਕਟਿੰਗ ਹੋ ਜੂਗੀ ਤੇ ਹੁਣ ਆਪਾਂ ਇਸ ਨੂੰ ਪੇਸਟਿੰਗ ਕਰ ਲਾਂਗੇ। ਹਾਂਜੀ, ਬੁਕਰਮ ਨੂੰ ਆਪਾਂ ਐਕਸਟਰਾ ਕੱਪੜੇ ਦੇ ਉੱਤੇ ਪੇਸਟਿੰਗ ਕਰ ਲੈਣਾ। ਫਿਰ ਆਪਾਂ ਜਿਹੜਾ ਐਕਸਟਰਾ ਕੱਪੜਾ ਇਸ ਨੂੰ ਉੱਤੇ ਫੋਲਡਿੰਗ ਕਰਕੇ ਤੇ ਕਮੀਜ਼ ਦੇ ਉੱਤੇ ਰੱਖ ਦੇਣਾ, ਠੀਕ ਹੈ। ਕਮੀਜ਼ ਨੂੰ ਸਿੱਧਾ ਕਰਕੇ ਉੱਪਰ ਫੋਲਡ ਕਰਨਾ, ਠੀਕ ਹੈ। ਫਿਰ ਇਹਨੂੰ ਨਾਲ ਜੋੜ ਦਾਂਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਸਾਰੇ ਗਲੇ ਦੇ ਉੱਤੇ ਸਿਉਣ ਲਾ ਲੈਣੀ ਹੈ ਤੇ ਵਿੱਚੋਂ ਜਿਹੜਾ ਇਹ ਕੱਪੜਾ ਅੰਦਰਲੀ ਸਾਈਡ ਤੋਂ ਇਹ ਕੱਟ ਦੇਣਾ, ਠੀਕ ਹੈ। ਜਿਹੜਾ ਅੰਦਰੋਂ ਐਕਸਟਰਾ ਕੱਪੜਾ ਹੈ ਇਸ ਨੂੰ ਆਪਾਂ ਕਟਿੰਗ ਕਰ ਦਾਂਗੇ। ਹੁਣ ਗਲੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਦੇ ਉੱਤੇ ਇੱਕ ਸਿਲਾਈ ਲਾਉਣੀ ਹੈ। ਆਪਾਂ ਸਿਉਣ ਵੱਡੀ ਕਰਕੇ ਲਾਉਣੀ ਹੈ।
ਇਸ ਤਰੀਕੇ ਨਾਲ ਕਮੀਜ਼ ਤੇ ਗਲੇ ਨੂੰ ਜੜ ਲੈਣਾ। ਇਹ ਆਪਾਂ ਸਲਵਾਰ ਨਾਪ ਦੀਆਂ ਪੱਟੀਆਂ ਲਈਆਂ ਵਿੱਚ ਡਿਜ਼ਾਈਨ ਬਣਾਉਣ ਵਾਸਤੇ। ਇਸ ਨੂੰ ਆਪਾਂ 1.5-1.5 ਇੰਚ ਤੱਕ ਕਟਿੰਗ ਕੀਤਾ, ਠੀਕ ਹੈ ਜੀ। ਡਬਲ ਫੋਲਡ ਕਰ ਲੈਣਾ। ਜੇਕਰ ਕੱਪੜਾ ਪਤਲਾ ਹੈ ਤਾਂ ਇਹਦੇ ਵਿੱਚ ਆਪਾਂ ਪੇਸਟਿੰਗ ਕਰ ਲੈਣਾ। ਤੇ ਲੈਂਥ ਇਹਨਾਂ ਦੀ ਜਿੰਨਾ ਗਲਾ ਹੈ ਉਸ ਤੋਂ 1 ਇੰਚ ਵੱਧ ਰੱਖੀ ਹੋਈ ਹੈ। ਆਪਾਂ ਇਹਦੇ ਉੱਤੇ ਲੈਸ ਲਾਉਣੀ ਹੈ। ਲੈਸ ਨੂੰ ਆਪਾਂ 1 ਇੰਚ ਦੇ ਗੈਪ ਦੇ ਉੱਤੇ ਲਾਉਣੀ ਹੈ, ਜਿੰਨਾ ਆਪਾਂ ਗਲੇ ਦੇ ਵਿੱਚ ਛੱਡਿਆ ਹੋਇਆ ਸੀ, ਠੀਕ ਹੈ। ਇੰਚੀ ਟੇਪ ਨਾਲ ਆਪਾਂ ਨਾਪ ਲੈਣਾ ਇਸ ਤਰੀਕੇ ਨਾਲ।
ਮੈਗੀ।
ਇਸ ਤਰੀਕੇ ਨਾਲ ਆਪਾਂ ਪੱਟੀਆਂ ਤਿਆਰ ਕਰ ਲੈਣੀਆਂ ਲੈਸ ਲਾ ਕੇ। ਇਹ ਆਪਾਂ ਸਲਵਾਰ ਦਾ ਕੱਪੜਾ ਯੂਜ਼ ਕੀਤਾ ਹੈ।
ਦੀਦੀ।
ਇਸ ਨੂੰ ਆਪਾਂ ਇਸ ਤਰੀਕੇ ਨਾਲ ਲਾਉਣਾ ਇੱਥੇ, ਠੀਕ ਹੈ। ਇਸ ਤਰੀਕੇ ਨਾਲ ਆਪਣੇ ਕੋਲੇ ਗਲਾ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ ਜੀ। ਤੇ ਹੁਣ ਇਸ ਦੇ ਉੱਤੇ ਆਪਾਂ ਇੱਧਰਲੀ ਅੰਦਰਲੀ ਸਾਈਡ ਤੇ ਇੱਥੇ ਕੱਪੜਾ ਲਾਉਣਾ, ਠੀਕ ਹੈ। ਜਿੰਨਾ ਆਪਾਂ ਗਲਾ ਰੱਖਣਾ ਤਿਆਰ, ਉੱਥੇ ਨਿਸ਼ਾਨ ਲਾ ਲਾਂਗੇ। ਜਿਵੇਂ ਆਪਾਂ ਤਿਆਰ ਗਲਾ 6.5 ਰੱਖਣਾ ਤੇ 7 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ 7 ਇੰਚ ਗਲੇ ਦਾ ਨਿਸ਼ਾਨ ਲਾ ਕੇ ਇੱਥੇ ਆਪਾਂ ਕੱਪੜਾ ਯੂਜ਼ ਕਰਨਾ, ਠੀਕ ਹੈ। ਆਪਾਂ ਸੇਮ ਕਲਰ ਦਾ ਕੱਪੜਾ ਲਵਾਂਗੇ ਜਿਵੇਂ ਦੀ ਸ਼ਰਟ ਹੈ। ਹਾਂਜੀ, ਇਸ ਤਰੀਕੇ ਨਾਲ ਗਲੇ ਤਿਆਰ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਥੱਲੇ ਕੱਪੜਾ ਲਾਉਣਾ ਹੈ। ਕੱਪੜੇ ਨੂੰ ਆਪਾਂ ਡਬਲ ਫੋਲਡ ਕਰ ਲੈਣਾ, ਠੀਕ ਹੈ। ਇਹ ਕਮੀਜ਼ ਨਾਲ ਦਾ ਲਿਆ। ਆਪਾਂ ਇਸ ਨੂੰ ਇਸ ਤਰੀਕੇ ਨਾਲ ਰੱਖ ਕੇ ਤੇ ਇੱਥੇ ਸਿਉਣ ਲਾ ਲੈਣੀ ਹੈ, ਠੀਕ ਹੈ। ਜਿੱਥੇ ਤੱਕ ਆਪਾਂ ਗਲਾ ਤਿਆਰ ਰੱਖਣਾ ਆਪਣਾ, ਉਸ ਤਰੀਕੇ ਨਾਲ ਰੱਖ ਲੈਣਾ ਤੇ ਸਿਉਣ ਲਾਉਣੀ ਹੈ।
ਇਸ ਤਰੀਕੇ ਨਾਲ ਆਪਾਂ ਸਿੰਪਲ ਸੂਟ ਨੂੰ ਵੀ ਡਿਜ਼ਾਈਨਰ ਬਣਾ ਸਕਦੇ ਹਾਂ। ਹਾਂਜੀ, ਇਹੋ ਜਿਹੀ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.